ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਫੇਰ ਆਪਾਂ ਪਿੰਡ ਅਲਕੜੇ ਪਹੁੰਚੇ ਆਪਣੇ ਪੁਰਾਣੇ ਆੜੀਆਂ ਕੋਲੇ ਜੀ। ਤੇ ਇੱਕ ਸੂਈ ਸਵਾਈ ਝੋਟੀ ਆ, ਜੇਰ ਹੁਣੇ ਮੇਰੇ ਸਾਹਮਣੇ ਪੈ ਕੇ ਹਟੀ, ਵੀਡੀਓ ਦੇ ਵਿੱਚ ਹੀ ਦਿਖਾਵਾਂ ਜੇਰ ਤੁਹਾਨੂੰ। ਤੇ ਇੱਕ ਜਿਹੜੀ ਚੀਜ਼ ਦੀ ਤੁਸੀਂ ਮੰਗ ਕਰਦੇ ਹੁੰਦੇ ਆ, ਸ਼ਹਿਰ ਨਸਲ ਦੀ ਬੈੜ ਆ ਗਈ ਤੋਕੜ ਗੱਬਣ ਜੀ। ਕਿੰਨੇ ਚਿਰ ਦੀ ਤੋਕੜ ਗੱਬਣਾ, ਕਿੰਨਾ ਦੁੱਧ ਬਾਅਦ ਆ, ਤੇ ਝੋਟੀ ਆ ਦੂਜਾ ਸੂਆ। ਤੇ ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਬਾਹਲੇ ਦਿਨ ਪਾਉਣ ਲੱਗ ਗਏ ਹੁਣ ਵੀਡੀਓ ਨੂੰ।
ਨਹੀਂ ਬਾਈ, ਤੂੰ ਹੀ ਨਹੀਂ ਆਉਂਦਾ, ਅਸੀਂ ਤਾਂ ਤੈਨੂੰ ਹਰ ਰੋਜ਼ ਕਹਿੰਦੇ ਆ।
ਤੇ ਠੀਕ ਆ। ਤੇ ਦੀਪੂ, ਜਿਹੜੀ ਉਹਦੇ ਆਪਾਂ ਝੋਟੀ ਪਾਈ ਸੀ, ਬਹਿ ਗਈ ਸੀ ਗੱਬਣ?
ਹਾਂ ਬਾਈ, ਹੋ ਗਈ।
ਕਿੰਨੇ ਦਿਨ ਹੋ ਗਏ ਉਹਨੂੰ? 4-5 ਦਿਨ ਹੋ ਗਏ ਨਾ?
4 ਦਿਨ ਹੀ ਹੋਏ।
ਠੀਕ ਆ ਜੀ। ਤੇ ਦੀਪੂ ਨੰਬਰ ਬੋਲ ਵੀਰੇ।
6284110148, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਗਈ ਬਾਈ।
ਠੀਕ ਆ ਵੀਰੇ।
ਨੇੜੇ ਪਿੰਡ ਭਦੌੜ, ਜੰਗੀਆਂ ਦੇ ਸੈਦੋ।
ਹੁਣ ਤਾਂ ਸਾਰਾ ਕੁਝ ਸਿੱਖ ਗਿਆ ਹਨਾ ਬੋਲਣ।
ਹਾਂ।
ਠੀਕ ਆ। ਤੇ ਦੀਪੂ ਨੰਬਰ ਬੋਲਤਾ ਹਨਾ।
ਹਾਂ।
ਤੇ ਅੱਜ ਕਿੰਨੇ ਨਗ? ਦੋ ਨਗ ਦਿਖਾਉਣੇ ਆਪਾਂ?
ਦੋ ਨਗ ਦਿਖਾਉਣੇ, ਇੱਕ ਤਾਜ਼ੀ ਸੂਈ ਝੋਟੀ ਤੇ ਇੱਕ
ਤੇ ਦੋਨੇ ਹੀ ਤੋਹਫੇ ਆ ਹਨਾ?
ਹਾਂ, ਜਮਾਂ ਦੋ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਸੂਈ ਸਵਾਈ ਝੋਟੀ ਦੀ, ਕਦੋਂ ਸੂਈ ਆ ਵੀਰੇ?
ਇਹਨੂੰ ਬਾਈ ਹਜੇ 2 ਘੰਟੇ ਹੋਏ ਸੀ।
ਠੀਕ ਆ ਵੀਰੇ।
ਠੀਕ ਹੈ ਨਾ ਜੀ, ਰਾਹ
ਆਹ ਦੇਖੋ ਜੀ, ਜੇਰ ਕੰਪਲੀਟ, ਜਿੰਨੀ ਚੰਗੀ ਝੋਟੀ ਆ ਉਨੀ ਚੰਗੀ ਜੇਰ ਪਈ ਆ ਜੀ।
ਹਾਂ।
ਕੰਪਲੀਟ ਜੇਰ ਆ। ਠੀਕ ਆ ਜੀ। ਤੇ ਦੀਪੂ
ਸਾਂਭੀ ਵੀ ਸੀ ਬਾਈ, 2 ਘੰਟਿਆਂ ਬਾਅਦ ਹੀ ਜੇਰ ਪਈ।
ਕਿਹੜਾ ਸੂਆ ਆ ਗਿਆ?
ਇਹ ਦੂਜਾ ਸੂਆ ਆ।
ਰੀਜਨਲ ਹਨਾ?
ਹਾਂ ਜੀ।
ਤੇ ਕਿੰਨਾ ਦੁੱਧ ਮਾਲਕਾਂ ਨੇ ਦੱਸਿਆ ਪਹਿਲਾਂ ਵੀ ਕੱਢਿਆ ਇਹਨੇ?
ਪਹਿਲੇ ਸੂਏ ਨੇ 11 ਕਿਲੋ ਦੁੱਧ ਦਿੱਤਾ।
ਠੀਕ ਆ ਵੀਰੇ, 11 ਕਿਲੋ ਦੁੱਧ ਇਹਦਾ ਦਿੱਤਾ ਵਾ।
ਹਾਂ। ਹਾਂ।
ਤੇ ਐਤਕੀ ਵੀਰੇ ਬਸ ਓਨਾ ਹੀ ਦੱਸਣਾ ਆਪਾਂ।
ਕਿਲੋ ਦੇ ਦੂਗੀ, ਆਪਾਂ ਤੈਨੂੰ ਐਵੇਂ 15 ਨਹੀਂ ਕਹਿੰਦੇ, 14 ਨਹੀਂ ਕਹਿੰਦੇ, 13 ਕਿਲੋ ਹਾਈ।
ਇੱਕ ਹੋਰ ਵੀਰਾਂ ਦੀ ਵਿੱਚ ਆ ਜਾਂਦੀ ਆ, ਗੁੱਸਾ ਦਿਖਾਉਂਦੇ ਆ, ਤੇ ਮੁੱਲ ਆਪਾਂ ਵੀਡੀਓ 'ਚ ਹੀ ਕਰਨਾ ਚੰਗਾ ਅੱਜ।
ਕੋਈ ਗੱਲ ਨੀ।
ਠੀਕ ਆ ਵੀਰੇ। ਤੇ ਐਤਕੀ ਕਿੰਨਾ ਦੇ ਦੂਗੀ?
ਐਤਕੀ 13 ਕਿਲੋ ਦੁੱਧ।
13 ਕਿਲੋ ਦੇ ਦੂਗੀ। ਖੋਲ ਲੈਣ, ਤੋਰ ਕੇ ਦਿਖਾ ਦਈਏ। ਤੇ ਹੁਣੇ ਸੂਈ ਆ ਵੀਰੇ, ਮਗਰ ਕੀ ਕੱਟਾ ਦੇਤਾ?
ਹਾਂ ਬਾਈ, ਕੱਟਾ।
ਠੀਕ ਆ। ਤੇ ਆ ਥੋੜੀ ਜਿਹੀ ਨੀਲੀ ਰਾਵੀ ਚ ਗਈ, ਪਿਓਰ ਨਹੀਂ ਆਪਾਂ ਕਹਿ ਸਕਦੇ ਨਾ, ਲੇਵੇ ਤੇ ਨਿਸ਼ਾਨ ਆ ਤੇ ਪੂਛ ਹੈ।
ਹਾਂ। ਇਹਦੀ ਮਾਂ ਪਿਓਰ ਜਮਾ ਨੀਲੀ ਰਾਵੀ ਸੀ ਬਾਈ।
ਠੀਕ ਆ ਵੀਰੇ, ਆਹ ਦੇਖੋ ਜੀ।
ਮੱਥੇ ਤੇ ਬੱਲ ਬੁੱਲ ਉਵੇਂ ਆ।
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ। ਤੇ ਕਿੱਲੋਂ ਕੀ ਬੌਲਾ ਕੱਢਿਆ ਸਿਰਫ ਬਾਈ ਨੇ, ਇਹ ਤੋਂ ਹਲੇ ਬਾਹਲਾ ਨਹੀਂ ਕੱਢਿਆ ਹਨਾ।
ਹਾਂ।
ਵੀ ਐਵੇਂ ਕਹੀ ਚੱਲ ਕੇ ਬਾਲਟੀ ਭਰ ਲਈ ਸੀਗੀ ਪਹਿਲਾਂ, ਮੇਰੇ ਸਾਹਮਣੇ ਹੀ ਪਹਿਲਾਂ ਧਾਰਾਂ ਧੂਰਾਂ ਮਾਰ ਕੇ ਚੈੱਕ ਕਰੀ ਇਹਨਾਂ ਨੇ, ਤੇ ਮੇਰੇ ਖੜੇ ਤੋਂ ਹੀ ਜੀ ਜੇਰ ਪਈ ਆ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਤੇ ਥਣ ਨਾ ਗਲਾਸਾਂ ਵਰਗੇ ਲੱਗਿਆ ਜੀ, ਜੇ ਆਪਾਂ ਗੱਲ ਕਰ ਲਈਏ। ਆਹ ਦੇਖੋ, ਕਰੋ ਚੈੱਕ ਥੱਲੇ ਤੋਂ, ਤੇ ਬਟਨ ਵੀ ਲੱਗੇ ਹੋਏ ਆ। ਆਹ ਦੇਖੋ ਜੀ, ਤੇ ਆਹ ਦੇਖੋ ਜੀ, ਨੇੜ ਤੋਂ ਕਰੋ ਥਣ ਲੇਵਾ ਚੈੱਕ। ਤੇ ਝੋਟੀ ਹਾਂ।
ਚੀਜ਼ ਆ ਬਾਈ, ਜਿਹੜਾ ਕੋਈ ਲੈ ਕੇ ਜਾਊਗਾ ਯਾਦ ਰੱਖੂਗਾ।
ਯਾਦ ਰੱਖੂਗਾ। ਤੇ ਦੇਖੋ ਜੀ, ਮੈਂ ਪੱਟ ਤੇ ਹਵਾ ਲਾ ਰਿਹਾ ਕੈਮਰਾ, ਤੇ ਮਗਰ ਵੀ ਲੇਵਾ, ਮੂਹਰੇ ਵੀ ਲੇਵਾ। ਠੀਕ ਆ ਜੀ।
ਕੋਈ ਐ ਨਹੀਂ ਵੀ ਕੱਦ ਦੀ ਦਰਮਿਆਨੀ ਹੈ।
ਨਹੀਂ, ਨਹੀਂ, ਠੀਕ ਆ ਵੀਰੇ।
ਬਹੁਤ ਵੱਡਾ ਕੱਦ ਕਾਠ ਆ।
ਠੀਕ ਆ ਵੀਰੇ। ਤੇ ਜੇਰ ਆ ਪਈ ਆ ਜੀ।
ਇਹ ਰਾ।
ਠੀਕ ਆ। ਤੇ ਤੋਰਾ ਤਾਰਾ ਤਾਂ ਆਪਾਂ ਕਰਾਤਾ ਹਨਾ ਚੈੱਕ।
ਹਾਂ।
ਤੇ ਲਾਓ ਫਿਰ ਵੀਰੇ ਬੱਚਾ, ਬੱਚਾ ਨੇੜੇ ਕਰ ਮਾੜਾ ਜਿਹਾ। ਉੱਠਣ ਨਹੀਂ ਲੱਗਿਆ, ਲੱਗ ਜੂਗਾ। ਠੀਕ ਆ ਵੀਰੇ, ਬੱਚਾ ਕਰੋ ਨੇੜੇ ਤੇ ਧਾਰਾਂ ਧੂਰਾਂ ਆਪਾਂ ਕਰਾਈਏ ਬਾਈਆਂ ਨੂੰ ਚੈੱਕ। ਤੇ ਆਹ ਦੇਖੋ ਜੀ, ਆਹ ਦੇਖੋ ਵੀਰੇ ਬੱਚਾ, ਆਹ ਦੇਖੋ ਜੀ ਬੱਚਾ ਨਹੀਂ ਹਜੇ ਚੁੰਘਣ ਨਹੀਂ ਲੱਗਿਆ ਹਨਾ ਬੱਚਾ ਦੀਪੂ ਪੂਰਾ। ਕੋਈ ਨਹੀਂ, ਬਾਅਦ ਚ ਚੁੰਘਾ ਦੀਂ ਫਿਰ।
ਆ ਲੱਗ ਗਿਆ।
ਆਹ ਦੇਖੋ ਜੀ, ਪਤਾ ਲੱਗ ਗਿਆ ਇਹਨਾਂ ਨੂੰ। ਠੀਕ ਆ ਜੀ।
ਓਕੇ ਵੀਰੇ,
ਠੀਕ ਹੈ ਬਾਈ।
ਠੀਕ ਆ ਵੀਰੇ। ਤੇ ਹੁਣ ਮੇਰੇ ਧਾਰਾਂ ਜੀਆਂ ਕਰਾ ਦਈਏ। ਆਹ ਦੇਖੋ ਜੀ, ਧਾਰਾਂ ਤੁਹਾਨੂੰ ਕਰਾਈਏ ਚੈੱਕ। ਤੇ ਥੱਲੇ ਨਲਕੇ ਵਰਗੀ ਆ ਝੋਟੀ। ਆਹ ਦੇਖੋ, ਬੌਲਾ ਕਰੋ ਚੈੱਕ, ਮਾਰੀ ਸਮਾਰ ਕੇ ਚੈੱਕ ਕਰਾ ਦਈਏ ਆਪਾਂ, ਕੋਈ ਸ਼ੱਕ ਨਾ ਰਹਿ ਜੇ ਹਨਾ। ਮੂਹਰਲਿਆਂ 'ਚ ਹੋਰ ਮਾਰ ਦੀ ਤੇ ਧਾਰ ਤਾਂ ਨਿਬੜਦੀ ਆ ਹਨਾ।
ਮੈਂ ਕਿਹਾ ਚਵਾਈ ਬਾਈ ਇੰਨੀ ਚੰਗੀ ਲੱਗੀ ਵੀ ਆ, ਛੱਡ ਹੀ ਚੱਲਾਂਗੇ।
ਠੀਕ ਆ ਵੀਰੇ। ਤੇ ਆਹ ਦੇਖੋ ਜੀ,
ਹਾਂ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇ, ਕੋਈ ਕਸਰ ਨਾ ਰਹਿ ਜੇ, ਫਿਰ ਅਗਲਾ ਅੱਗੇ ਲਾਂਭਾ ਦੇਵੇ।
ਕਰਾਉਣੇ ਆ ਮਗਰ ਤੋਂ ਵੀ ਕਰਾ ਦਈਏ ਚੈੱਕ। ਠੀਕ ਹੈ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਛੱਡੀ ਵੀਰੇ ਗੈਪ ਤੇ। ਆਹ ਦੇਖੋ, ਆਪਾਂ ਕੈਮਰਾ ਜਮਾਂ ਥੱਲੇ ਵਾੜਤਾ ਜੀ। ਠੀਕ ਆ ਜੀ, ਤੇ ਕਰੋ ਚੈੱਕ। ਬਾਕੀ ਦੀ ਗੱਲ ਡਿਮਾਂਡ ਵੀਰੇ ਇਹਦੀ ਬਸ ਲੈਣ ਦੇਣ ਜੇ ਦੱਸੀ ਅੱਜ,
ਇੱਕ ਦਸ ਦੀ ਦੇ ਦਾਂਗੇ ਬਾਈ, ਇੱਕ ਦਸ ਚੋਂ ਜਮਾ ਹੋਰ ਛੋਟ ਛਾੜ ਕਰ ਦਾਂਗੇ ਮੈਂ
ਮਾਨਤਾਨ ਤਾਂ ਕਰੇਂਗੇ। ਇੱਕ ਵੀਰੇ ਇਹਨੂੰ ਝੋਟੀ ਨੂੰ ਹੋਰ ਤੋਰ ਦੇ ਵੀਰੇ ਯਾਰ, ਕੋਈ ਕਸਰ ਨਾ ਰਹਿ ਜੇ। ਤੇ ਆਹ ਦੇਖੋ ਜੀ, ਡਿਮਾਂਡ ਤੁਹਾਡੇ ਜਿਹੜਾ ਲਾਂਭਾ ਸੀ ਉਹ ਲਾਤਾ, ਜਿਹੜਾ ਬੰਦਾ ਕਰਦਾ ਉਹਦੀ ਆਪਾਂ ਕਰਾ ਦਿੰਦੇ ਆ ਜੀ। ਤੇ ਬਾਕੀ ਦਾ ਆਪਾਂ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਜੇ ਕੋਈ ਨਹੀਂ ਕਰਦਾ ਉਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ ਜੀ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਤੁਸੀਂ, ਕਿਆ ਬਾਤ ਆ, ਗਲਾਸਾਂ ਵਰਗੇ ਥਣ ਲੱਗੇ ਪਿਆ ਥੱਲਿਓਂ। ਲੈ ਚੱਲ ਐਂ ਮੋੜ ਲਿਆ ਉੱਤੋਂ ਦੀ। ਤੇ ਹਜੇ ਤਾਂ ਪੁੜਾ ਪੜਾ ਚੱਕਿਆ ਨਹੀਂ, ਸੂ ਕੇ ਹਟੀ ਆ। ਜੇਰ ਆਪਣੇ ਠੀਕ ਆ, ਜੇਰ ਆਪਣੇ ਸਾਹਮਣੇ ਸਿੱਟੀ ਆ ਜੀ।
ਜਾਪੇ ਜੀ ਆਈ ਬਾਈ।
ਥਾਂ ਦੀ ਥੋੜੀ ਜਿਹੀ ਕਮੀ ਹੋਈ ਆ, ਉਸ ਹਿਸਾਬ ਨਾਲ ਕਰ ਲਿਓ ਜੀ। ਓਕੇ ਵੀਰੇ। ਤੇ ਦੀਪੂ ਪੂਰੇ ਹਨਾ ਪਸਮਾ ਪਸਮੂ, ਕੋਈ ਥਣ ਚ ਨੁਕਸ ਹੋਵੇ, ਆਨਲਾਈਨ ਵੀ ਝੋਟੀ ਜੇ ਤੂੰ ਭੇਜ ਦੇ, ਕੋਈ ਗੱਲ ਨਹੀਂ ਇਹੋ ਜੀ ਹਨਾ।
ਹਾਂ ਬਾਈ, ਆਪਣੀ ਗਾਰੰਟੀ ਹੋ ਗਈ ਆਨਲਾਈਨ।
ਠੀਕ ਆ, 1.10 ਚੋਂ ਖੁੱਲਾ ਮਾਨਤਾਨ ਹੋ ਜਾਊਗਾ।
ਆ ਹੁਣ ਹੁਣ ਉਤਰੀ ਆ ਬਾਈ, ਦੇਖ।
ਠੀਕ ਆ ਵੀਰੇ, ਉੱਤਰੇ ਹੀ ਦਿਖਾ ਦਿੰਦੇ ਆਪਾਂ ਫੇਰ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਮਗਰ ਆ ਗਿਆ ਕਟਾ ਹਨਾ, ਤੇ ਦੂਜਾ ਸੂਆ।
ਹਾਂ,
ਤੇ ਹੁਣ ਆਪਾਂ ਜਿਹੜੀ ਐਰ ਸ਼ਹਿਰ ਦੀ ਗੱਲ ਕਰ ਲਈਏ ਵੀਰੇ ਦੀਪੂ, ਕੀ ਇਹਦੀ ਡਿਟੇਲ ਹੈਗੀ?
ਇਹ 3 ਤੋਂ 3.5 ਮਹੀਨੇ ਦੀ ਗੱਭਣ ਆ ਬਾਈ।
ਆਪਣੀ ਚੈੱਕ ਕਰਾਈ ਵੀ ਆ?
ਤੇ ਆਪਣੀ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ,
ਦੁੱਧ ਮਾਲਕਾਂ ਨੇ 8 ਕਿਲੋ ਦੱਸਿਆ ਸੀ, ਆਪਾਂ 6 ਕਿਲੋ ਕਹਿ ਕੇ ਦੇਣੀ ਆ। ਰਾਤ ਦੀ ਆਈ ਆ।
ਜਮਾ ਮਿਣ ਦੂਗੀ 6 ਕਿਲੋ
6 ਆਪਾਂ ਦੋ ਟਾਈਮ ਚਵਾ ਕੇ, ਚਾਰ ਟਾਈਮ ਚਵਾ ਕੇ ਦੇ ਦੇਣੀ।
ਤੇ ਚੈੱਕ ਪਾਸ ਕਰਾ ਕੇ ਦੇਣੀ ਆ। ਸੂਆ ਪਹਿਲਾ ਸੂਈ ਵੀ ਆ ਨਾ, ਦੂਜੇ ਸੂਏ ਵਾਸਤੇ ਗੱਭਣ।
ਹਾਂ, ਪਹਿਲਾ ਸੂਈ ਵੀ, ਦੂਜਾ ਸੂਆ ਸੂਈ।
ਠੀਕ ਆ। ਤੇ
ਇਹ ਐ ਸ਼ਹਿਰ ਚ ਵੀ ਆ ਤੇ ਜਰਸੀ ਪੰਜਾਬ ਵਾਲੀ ਵੀ ਆ।
ਹਾਂ, ਐਰ ਸ਼ਹਿਰ ਚ ਹੀ ਆ ਥੋੜੀ ਵੱਧ। ਤੇ ਤੋਰ ਲਾ ਮੜੀ, ਕਰਾ ਦੇ ਤੋਰਾ ਤਾਰਾ ਚੈੱਕ।
ਹਾਂ, ਮੂੰਹ ਇਹਦਾ ਜਰਸੀ ਜਿਹੜਾ ਆ ਗਿਆ।
ਠੀਕ ਆ ਵੀਰੇ। ਤੇ ਮੁੱਲ ਇਹਦਾ ਦੀਪੂ ਆਪਾਂ ਬਾਹਲੇ ਬੰਦਿਆਂ ਦੇ ਫੋਨ ਆਈ ਜਾਂਦੇ ਆ ਇਹੋ ਜੀ ਗਾਂ ਦੇ, ਜਮੇ ਜਾਇਜ਼ ਕਰਨਾ ਚੰਗਾ। ਤੇ ਕੱਦ ਕਾਠ ਦੀ ਵੀਰੇ ਕੋਈ ਵੀ ਕਮੀ ਨਹੀਂ, ਤੇ ਚੈੱਕ ਪਾਸ ਆ। ਠੀਕ ਆ ਜੀ। ਆਹ ਦੇਖੋ, ਥੱਲੇ ਥਣ ਕਰੋ ਕੱਲੇ ਕੱਲੇ ਚੈੱਕ, ਧਾਰਾ ਮਾਰ ਕੇ ਦਿਖਾ ਦਿਆਂਗੇ।
ਹਾਂ
ਠੀਕ ਆ, ਲੈ ਚਲੋ ਫੇਰ ਪਿਆ ਨਹੀਂ ਵੀਰੇ ਪਾਣੀ ਹੁਣੇ। ਤੇ ਕੋਈ ਨਵਾਈ ਨਹੀਂ ਧਵਾਈ ਨਹੀਂ, ਬਾਈ ਤਾਂ ਹੀ ਜੱਕ ਦਿੰਦੇ ਆ ਰੇਸ। ਠੀਕ ਆ ਜੀ, ਠੀਕ ਆ, ਓਕੇ ਵੀਰੇ, ਓਕੇ।
ਬਾਈ, ਪਸ਼ੂ ਨੇ ਵਿਕਣਾ, ਨਵਾਈ ਧਮਾਈ ਨੇ ਨਹੀਂ ਵਿਕਣਾ, ਬਾਕੀ ਭਾਅ ਨੇ ਵਿਕਣਾ, ਆਪਣੇ ਜਿਹੜੇ ਭਾਅ ਗਏ ਉਹ ਵਿਕਦੇ ਅੱਜ ਕੱਲ।
ਠੀਕ ਆ ਵੀਰੇ, ਵਿਕਦੇ ਭਾਅ ਗਏ, ਗੱਲ ਤੇਰੀ ਜਮਾ ਸਹੀ।
ਹਾਂ,
ਚਲੋ ਜੀ, ਮਾਰੋ ਧਾਰਾਂ ਫਿਰ, ਕੋਈ ਨਿਆਣੇ ਨੂਣੇ ਦੀ ਕਾਹੇ ਦੀ ਲੋੜ ਨਹੀਂ ਹਨਾ। ਆਹ ਦੇਖੋ ਜੀ ਧਾਰਾਂ ਮਗਰਲਿਆਂ ਚੋਂ ਮਾਰਦੇ। ਠੀਕ ਆ ਵੀਰੇ, ਠੀਕ ਆ ਬਸ। ਤੇ ਇਹਦਾ ਡਿਮਾਂਡ ਇਹਦੀ ਕੀ ਆ ਵੀਰੇ?
ਇਹਦਾ 38,000 ਦੀ ਬਸ ਦੇ ਦਾਂ, ਮਾਂ ਤਾਂ ਹੋਰ ਵੀ ਕਰਨਾ ਬਸ ਜਮਾ ਤੇਰੇ ਚੈਨਲ ਦਾ ਕਰਕੇ ਜਾਇਜ਼ ਕਰਨਾ ਬਾਈ, ਆਪਾਂ ਕੋਈ ਫ੍ਰੀ ਨਹੀਂ ਦਿੰਦਾਗਾ, ਠੀਕ ਆ ਨਾ?
ਮਾਨਤਾਨ ਹੋ ਜਾਊਗਾ, ਮੁੱਲ ਤੇਰੇ ਜਮਾ ਹੀ ਜਾਇਜ਼ ਆ ਹਨਾ। ਠੀਕ ਆ। ਕੀ ਕਹਿੰਦੇ ਹੁੰਦੇ ਆ ਬਾਈ ਤੁਹਾਨੂੰ ਆ ਕੇ ਆਪਾਂ ਮੁੱਲਾਂ ਬਾਰੇ ਵੀ ਜਮਾ ਜਾਇਜ਼ ਕਰਨੇ ਆ ਨਾ ਪਹਿਲਾਂ।
ਹਾਂ,
ਠੀਕ ਆ ਵੀਰੇ, ਤੇ ਨੰਬਰ ਫੇਰ ਬੋਲ ਦੇ ਵੀਰੇ।
6284
ਤੇ ਪਿੰਡ?
ਪਿੰਡ ਅਲਕੜੇ ਆ ਗਿਆ ਨੇੜੇ ਪਿੰਡ ਭਦੌੜ ਰਹੇ।
ਠੀਕ ਆ ਵੀਰੇ। ਤੇ ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।